ਗੁਰਦੁਆਰਾ ਸ੍ਰੀ ਟਾਹਲੀ ਸਾਹਿਬ Patshahi 7ਵੀਂ Sri Kartarpur Jalandhar ਦਾ ਇਹ ਪਾਵਨ ਅਸਥਾਨ ਰੇਲਵੇ ਸਟੇਸ਼ਨ ਤੋਂ ਜਲੰਧਰ ਵੱਲ ਦੋ ਫਰਲਾਂਗ ਦੀ ਦੂਰੀ ਤੇ ਸਥਿਤ ਹੈ। ਸਾਵਣ ਸੰਮਤ ਸਤਾਰਾਂ ਸੌ ਚੌਦਾਂ ਵਿੱਚ ਸ਼ਾਹਜਹਾਂ ਦੇ ਵੱਡੇ ਪੁੱਤਰ ਔਰੰਗਜ਼ੇਬ ਨੇ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਫੜਨ ਵਾਸਤੇ ਉਸ ਦੇ ਪਿੱਛੇ ਫੌਜ ਲਾਈ ਹੋਈ ਸੀ। ਉਸ ਵੇਲੇ ਸ੍ਰੀ ਕੀਰਤਪੁਰ ਸਾਹਿਬ ਤੋਂ ਸ੍ਰੀ ਗੋਇੰਦਵਾਲ ਸਾਹਿਬ ਵੱਲ ਨੂੰ ਜਾਂਦੇ ਹੋਏ ਦਾਰਾ ਸ਼ਿਕੋਹ ਦੀ ਮਦਦ ਵਾਸਤੇ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਆਪਣੇ ਬਾਈ ਸੌ ਸੂਰਮੇ ਘੋੜਸਵਾਰ ਤੇ ਪੰਜ ਸੌ ਦਾਰਾ ਸ਼ਿਕੋਹ ਦੀ ਫੌਜ ਸਮੇਤ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਜੀ ਦੇ ਇਸ ਮੁਕੱਦਸ ਅਸਥਾਨ ਤੇ ਬਿਰਾਜੇ ਸਨ। ਗੁਰੂ ਜੀ ਦੇ ਘੋੜੇ ਨੂੰ ਬੰਨ੍ਹਣ ਵਾਸਤੇ ਇੱਥੇ ਟਾਹਲੀ ਦੀ ਲੱਕੜੀ ਦਾ ਕਿੱਲਾ ਗੱਡਿਆ ਗਿਆ ਸੀ, ਜੋ ਗੁਰੂ ਪਿਤਾ ਜੀ ਦੀ ਕਿਰਪਾ ਸਦਕਾ ਵਰਖਾ ਰੁੱਤ ਵਿੱਚ ਹਰਿਆ ਹੋ ਗਿਆ ਸੀ ਅਤੇ ਟਾਹਲੀ ਦਾ ਰੂਪ ਧਾਰਨ ਕਰ ਗਿਆ ਤੇ ਸਦੀਆਂ ਬੀਤ ਜਾਣ ਤੇ ਵੀ ਜਿਉਂ ਦਾ ਤਿਉਂ ਰਿਹਾ। ਇਸੇ ਕਰਕੇ ਹੀ ਇਸ ਸਥਾਨ ਦਾ ਨਾਂ ਵੀ ਟਾਹਲੀ ਸਾਹਿਬ ਕਰਕੇ ਪ੍ਰਸਿੱਧ ਹੋ ਗਿਆ। ਉਹ ਟਾਹਲੀ ਹੁਣ ਤੱਕ ਕਾਇਮ ਹੈ ਤੇ ਸੰਗਤਾਂ ਦੇ ਦਰਸ਼ਨਾਂ ਲਈ ਸ਼ੀਸ਼ੇ ਵਿੱਚ ਮਹਿਫੂਜ਼ ਕਰਕੇ ਰੱਖੀ ਗਈ ਹੈ। ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਕੁੱਲ ਦੋ ਵਾਰੀ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਜੀ ਦੇ ਇਸ ਮੁਕੱਦਸ ਅਸਥਾਨ ਤੇ ਆਏ। ਦੂਜੀ ਵਾਰੀ ਆਪ ਜੀ ਆਪਣੇ ਭਤੀਜੇ ਭਾਰਾ ਮਲ ਸਪੁੱਤਰ ਬਾਬਾ ਧੀਰ ਮਲ ਦੇ ਵਿਆਹ ਤੇ ਜਦੋਂ ਸ੍ਰੀ ਕਰਤਾਰਪੁਰ ਆਏ ਤਾਂ ਆਪ ਜੀ ਨੇ ਆਪਣੀ ਫੌਜ ਸਮੇਤ ਇੱਥੇ ਹੀ ਪੜਾਅ ਕੀਤਾ ਸੀ। ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੇ ਇਸ ਪਾਵਨ ਅਸਥਾਨ ਬਾਬਤ ਇਹ ਬਚਨ ਹਨ ਕਿ ਜੋ ਮਾਈ ਭਾਈ ਆਪਾ ਗਵਾ ਕੇ ਸ਼ਰਧਾ ਭਾਵਨਾ ਨਾਲ ਇੱਥੇ ਆਵੇਗਾ, ਦੁੱਖ ਹਰੇ ਭਵਜਲ ਤਰੈ ਮਨ ਚਿੰਦਿਆ ਫਲ ਪਾਏ, ਉਹਨੂੰ ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ ਅਤੇ ਇਸ ਟਾਹਲੀ ਦੀ ਤਰ੍ਹਾਂ ਬੀਬੀਆਂ ਦੀ ਸੁੰਨੀਆਂ ਗੋਦਾਂ ਹਰੀਆਂ ਹੋਣਗੀਆਂ। ਹੁਣ ਨਗਰ ਨਿਵਾਸੀ ਬੜੀ ਹੀ ਸ਼ਰਧਾ ਭਾਵਨਾ ਨਾਲ ਇਸ ਅਸਥਾਨ ਦੀ ਸੇਵਾ ਕਰਦੇ ਹਨ। ਜੋ ਜੋ ਸਰਣ ਪਿਆ ਹਰਿ ਰਾਏ, ਸੋ ਦਾਸ ਰਖਿਆ ਆਪਣੇ ਕੰਠ ਲਾਏ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।